ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਬੋਟ ਨੈਕ ਦੀ ਕਟਿੰਗ। ਹਾਂਜੀ, ਇਹ ਉਹਨਾਂ ਦਾ ਮੇਜ਼ਰਮੈਂਟ ਹੈਗਾ ਏ। ਉਹਨਾਂ ਦੀ ਚੈਸਟ ਹੈਗੀ ਹੈ 19 ਇੰਚ ਤੇ ਕਮਰ ਹੈਗੀ ਹੈ 15.5 ਇੰਚ, ਹਿੱਪ ਹੈਗੀ ਹੈ 19.5। ਤੇ ਤੁਹਾਨੂੰ ਅਸੀਂ ਦੱਸਾਂਗੇ ਕਿ ਇਸ ਮੇਜ਼ਰਮੈਂਟ ਦੀ ਬੋਟ ਕਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਤੀਰਾ ਕਿੰਨਾ ਲਿਆ ਜਾਂਦਾ ਹੈ। ਹਾਂਜੀ, 19.5 ਚੈਸਟ ਵਾਲਿਆਂ ਦਾ ਤੀਰਾ ਅਸੀਂ ਲਵਾਂਗੇ 7 ਇੰਚ, ਠੀਕ ਹੈ ਜੀ। ਤੇ ਮੋਢਾ ਵੀ ਆਪਾਂ ਲਵਾਂਗੇ 7.5 ਇੰਚ। ਔਰ ਨਾਰਮਲ ਅਸੀਂ ਮੋਢਾ 7 ਇੰਚ ਲੈਂਦੇ ਹਾਂ ਤੇ ਬਰੋਡ ਨੈਕ ਵਾਲਿਆਂ ਦਾ ਹੀ 7.5 ਲਵਾਂਗੇ। ਤੇ ਇਹਨਾਂ ਦੀ ਚੈਸਟ ਹੈਗੀ ਆ 19 ਇੰਚ, 19 ਦਾ ਅੱਧ ਹੋ ਗਿਆ 9.5, ਠੀਕ ਹੈ ਜੀ। ਤੇ ਹੁਣ ਅਸੀਂ ਇਹਨਾਂ ਦੇ ਲਵਾਂਗੇ ਨੈਕ ਦੀ ਕਟਿੰਗ। ਇਹਨਾਂ ਦੇ ਨੈਕ ਦਾ ਹੀ ਨਿਸ਼ਾਨ ਲਾਇਆ ਹੈ। ਬੋਟ ਨੈਕ ਦਾ ਨਾਰਮਲ ਜ਼ਿਆਦਾਤਰ 4 ਇੰਚ ਹੁੰਦਾ ਹੈ, 4 ਦਾ 4.5 ਵੀ ਹੁੰਦਾ ਹੈ। ਇਹ ਕਾਫੀ ਵੀਕ ਨੇ, ਇਸ ਕਰਕੇ ਇਹਨਾਂ ਦੇ ਨੈਕ ਦੀ ਕਟਿੰਗ ਅਸੀਂ 3.5 ਤੇ ਕਰਾਂਗੇ। ਤੇ ਇਹਨਾਂ ਦੀ ਡੀਪ ਹੋਏਗੀ 4 ਇੰਚ। ਓਕੇ ਜੀ। ਤੇ ਹੁਣ ਅਸੀਂ ਇਹਨਾਂ ਦੀ ਕਟਿੰਗ ਕਰਨ ਜਾ ਰਹੇ ਹਾਂ। ਤੁਸੀਂ ਦੇਖਣਾ ਕਿ ਜੋ ਹਰ ਇੱਕ ਦੇ ਤੀਰੇ ਦਾ ਹਿਸਾਬ ਹੁੰਦਾ ਹੈ, ਕੋਈ ਜ਼ਿਆਦਾ ਵੀਕ ਹੁੰਦਾ ਹੈ, ਇਸ ਲਈ ਉਹਨਾਂ ਦਾ ਬਹੁਤ ਘੱਟ ਤੀਰਾ ਵੀ ਲਿਆ ਜਾਂਦਾ ਹੈ। ਤੇ ਰਾਊਂਡ ਬਰੋਡ ਨੈਕ ਜਿਹੜੀ ਹੈ ਰਾਊਂਡ 'ਚ ਹੀ ਜਾਂਦੀ ਹੈ, ਇਸ ਕਰਕੇ ਨਾ ਜਿਹੜਾ ਰਾਊਂਡ ਨੈਕ ਹੈ ਜਿੰਨਾ ਛੋਟਾ ਹੋਏਗਾ ਉਹਨਾਂ ਲਈ ਚੰਗਾ ਹੁੰਦਾ ਹੈ। ਹਾਂਜੀ, ਹੁਣ ਅਸੀਂ ਕਟਿੰਗ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਗੁਲਾਈ ਦੇਣੀ ਉਹਨੂੰ ਤੇ ਸ਼ੋਲਡਰ ਦੀ ਕਟਾਈ। ਇਹ ਸਾਡੀ ਸ਼ੋਲਡਰ ਦੀ ਕਟਾਈ ਹੋ ਗਈ। ਹੁਣ ਦੇਖੋ ਅਸੀਂ ਨੈਕ ਦੀ ਕਟਿੰਗ ਕਰਾਂਗੇ। ਇੱਕ ਚੀਜ਼ ਹੋਰ ਹੈ, ਇਹਦੀ ਅਸੀਂ ਅੱਧੇ ਇੰਚ ਦੀ ਰੇਪ ਜ਼ਰੂਰ ਦਈਏ। ਹੁਣ ਅਸੀਂ ਬੈਕ ਨੈਕ ਦੀ ਕਟਿੰਗ ਕਰਾਂਗੇ। ਬੈਕ ਨੈਕ ਵੀ ਅਸੀਂ ਉਸੇ ਤਰ੍ਹਾਂ 3.5 ਦਾ ਮਾਰਜਨ ਕਰਾਂਗੇ। ਤੇ ਵੈਸੇ ਤਾਂ ਬੋਟ ਨੈਕ ਦੀ ਕਟਾਈ ਅੱਗੇ ਪਿੱਛੇ ਦੀ ਸੇਮ ਹੁੰਦੀ ਆ, ਬਟ ਇਹ ਥੋੜ੍ਹਾ ਘੱਟ ਪਾਉਂਦੇ ਆ, ਇਸ ਕਰਕੇ ਇਹਨਾਂ ਦਾ ਅਸੀਂ ਥੋੜ੍ਹਾ ਜਿਹਾ ਘੱਟ ਲਵਾਂਗੇ। ਇਹਨਾਂ ਦਾ ਬੈਕ ਅਸੀਂ 3.5 ਇੰਚ ਲਵਾਂਗੇ, ਸੋਰੀ 3.5 ਨਹੀਂ ਲਵਾਂਗੇ, 3 ਇੰਚ ਇਹਨਾਂ ਦਾ ਬਹੁਤ ਹੈ। ਇਸ ਤਰ੍ਹਾਂ ਇਹਨਾਂ ਨੂੰ ਗੁਲਾਈ ਦੇ ਦਾਂਗੇ, ਇਹਦੀ ਕਟਿੰਗ ਕਰਾਂਗੇ।
ਠੀਕ ਹੈ ਜੀ, ਇਹ ਸਾਡੀ ਰਾਊਂਡ ਨੈਕ ਕਟਿੰਗ ਹੋ ਗਈ। ਨੈਕ ਦਾ ਇਹੀ ਹੁੰਦਾ ਹੈ ਕਿ ਤੀਰਾ ਅਸੀਂ ਜਿਹੜਾ ਹੈ ਨਾ, ਜਿਨ੍ਹਾਂ ਦੀ ਬ੍ਰੈਸਟ 18 ਇੰਚ ਹੋ ਗਈ, 19 ਇੰਚ ਹੋ ਗਈ, ਉਹਨਾਂ ਦਾ ਤੀਰਾ ਅਸੀਂ ਜਿੰਨਾ ਘੱਟ ਲਵਾਂਗੇ ਉਨਾ ਹੀ ਵਧੀਆ ਹੈ, ਨਹੀਂ ਤਾਂ ਤੀਰਾ ਨੀਚੇ ਗਿਰਦਾ ਹੈ ਸ਼ੋਲਡਰ ਤੋਂ। 6.5 ਤੀਰਾ ਵੀ ਅਸੀਂ ਲੈ ਸਕਦੇ ਹਾਂ ਜਿਨ੍ਹਾਂ ਦੀ ਬ੍ਰੈਸਟ 19 18 ਹੈਗੀ ਆ। ਕਈਆਂ ਦੇ ਚਲੋ ਸ਼ੋਲਡਰ ਭਾਰੇ ਹੁੰਦੇ ਆ, ਚੀਜ਼ ਜ਼ਿਆਦਾ ਭਾਰੀ ਵੀ ਹੁੰਦੀ ਆ, ਕਈਆਂ ਦੀ ਬਹੁਤੀ ਵੀਕ ਹੁੰਦੀ ਆ। ਹਰ ਇੱਕ ਦਾ ਮੇਜ਼ਰਮੈਂਟ ਉਹਦੀ ਬੋਡੀ ਦੇ ਅਕੋਰਡਿੰਗ ਲਿਆ ਜਾਂਦਾ ਹੈ। ਬਾਕੀ ਤੁਸੀਂ ਹੋਰ ਜਾਣਨ ਲਈ ਜੁੜੇ ਰਹਿਣਾ ਸਾਡੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ। ਹੋਰ ਜਾਣਕਾਰੀ ਲਈ ਜੁੜੇ ਰਹਿਣਾ ਸਾਡੇ ਨਾਲ। ਓਕੇ ਜੀ, thank you.